ਸਰ, ਲਾਈਵ ਹੋਇਆ, ਸਾਡੇ ਨਾਲ ਲਾਈਵ ਹੋਇਆ ਬਸ।
ਪਰ ਇੱਕ ਚੀਜ਼ ਹੈ, ਮੈਂ ਦੇਖੋ, ਅੱਜ ਤਾਂ 7-8 ਸਾਲ ਤੋਂ ਤਾਂ ਵੈਸੇ ਰੈਗੂਲਰ ਹੀ ਆ ਰਹੇ।
ਪਹਿਲਾਂ ਬੀਬਾ ਜੈਇੰਦਰ ਜੀ ਲਾਈਵ ਹੋਏ ਸੀ, ਫਿਰ ਮੈਂ ਉਸ ਤੋਂ ਬਾਅਦ ਇੱਥੇ ਮੌਕੇ ਤੇ ਆਇਆ।
ਜੀ।
ਇਹ ਬੜੀ ਸ਼ਰਮਨਾਕ ਘਟਨਾ ਸੀ। ਬੀਬਾ ਜੀ ਕੱਲ ਇੱਥੇ ਆ ਕੇ ਲਾਈਵ ਹੋ ਕੇ ਗਏ ਨੇ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਇਹਨਾਂ ਨੇ ਹੰਢਾਈਆਂ ਨੇ। ਕੈਪਟਨ ਅਮਰਿੰਦਰ ਸਿੰਘ ਦੋ ਵਾਰ ਮੁੱਖ ਮੰਤਰੀ ਰਹੇ ਨੇ ਪੰਜਾਬ ਦੇ ਤੇ ਸ਼ਹਿਰ ਦੇ ਵਿੱਚ ਵਿਧਾਇਕ ਰਹੇ ਨੇ। ਮਹਾਰਾਣੀ ਪ੍ਰਨੀਤ ਕੌਰ ਮੈਂਬਰ ਪਾਰਲੀਮੈਂਟ ਚਾਰ ਵਾਰ ਰਹੇ ਨੇ, ਪੰਜ ਵਾਰ ਪਟਿਆਲੇ ਦੇ। ਸੋ ਇੱਥੇ ਆ ਕੇ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾਉਣਾ ਬੜੀ ਸ਼ਰਮਨਾਕ ਘਟਨਾ ਸੀਗੀ ਜਿਹੜੀ ਰਾਤ ਉਹਨਾਂ ਨੇ ਕੀਤੀ ਹੈ। ਔਰ ਇਹਦੀ ਅਸੀਂ ਨਿਖੇਧੀ ਵੀ ਕਰਦੇ ਹਾਂ, ਕਿਉਂਕਿ ਇਹ ਜਿਹੜੀ ਦੇਣ ਹੈ ਪਟਿਆਲੇ ਸ਼ਹਿਰ ਨੂੰ, ਤਾਂ ਇਹ ਪੈਲੇਸ ਦੀ ਦੇਣ ਹੈ, ਕੈਪਟਨ ਪਰਿਵਾਰ ਦੀ ਦੇਣ ਹੈ, ਜੋ ਐਡਾ ਵੱਡਾ ਡੰਪ ਪਟਿਆਲੇ ਸ਼ਹਿਰ ਦੇ ਵਿੱਚ, ਤੁਸੀਂ ਦੇਖੋ ਇੱਥੇ ਤਕਰੀਬਨ 15 ਕਲੋਨੀਆਂ ਨੇ ਜਿਹੜੀਆਂ ਇਸ ਤਕਲੀਫ ਦੇ ਵਿੱਚ ਜਿਹੜੀਆਂ ਗੁਜ਼ਰ ਰਹੀਆਂ ਨੇ, ਜਿਹਦੇ ਵਿੱਚੋਂ ਗੰਦਾ ਧੂੰਆਂ ਨਿਕਲਦਾ, ਸਮੈਲ ਨਿਕਲਦੀ ਹੈ। ਅਸੀਂ ਆਪ ਐਜੀਟੇਸ਼ਨ ਕੀਤੀ ਹੈ। ਇਹਨਾਂ ਦੀ ਸਰਕਾਰ ਵੇਲੇ ਸਾਡੇ 25 ਜਣਿਆਂ ਤੇ ਐਜੀਟੇਸ਼ਨ ਕਰਨ ਦੇ ਦੋਸ਼ 'ਚ ਸਾਡੇ ਤੇ ਪਰਚਾ ਦਿੱਤਾ ਗਿਆ ਸੀਗਾ, ਜਿਹਦੀਆਂ ਅਸੀਂ ਜ਼ਮਾਨਤਾਂ ਕਰਾਈਆਂ ਤੇ ਅਸੀਂ ਬਰੀ ਹੋਏ। ਸੋ ਬੜੀ ਨਿੰਦਣੀ ਘਟਨਾ ਸੀ ਜਿਹੜੀ ਇਹ ਰਾਤ ਇੱਥੇ ਆ ਕੇ ਕਰਕੇ ਗਏ ਨੇ। ਰਾਜਨੀਤੀ ਓਛੀ ਨਾ ਕਰੋ, ਚੰਗੀ ਕਰੋ। ਸੋ ਇਹੀ ਰਿਕੁਐਸਟ ਮੈਂ ਰਾਤ ਵੀ ਕੀਤੀ ਸੀ, ਆਪਾਂ ਸਾਰੇ ਰਲ ਕੇ ਆਪ ਲੋਕਾਂ ਨੂੰ ਵੀ ਜਾਗਰੂਕ ਕਰੀਏ ਤੇ ਜਿਹੜੀ ਮੁਸੀਬਤ ਹੈ ਇਹਦਾ ਹੱਲ ਜਿਹੜੀ ਆ ਸਾਡੀ ਨਗਰ ਨਿਗਮ ਬਣੀ ਹੈ, ਮਾਣਯੋਗ ਸਾਡੇ ਮੇਅਰ ਸਾਹਿਬ ਹੁਣ 3 ਕੁ ਮਹੀਨੇ ਤੋਂ ਹੀ ਜਿਹੜਾ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਜਿਹੜੀ ਮਿਲੀ ਹੈ, ਵਿਧਾਇਕ ਸਾਹਿਬ, ਅਸੀਂ ਸਾਰੇ ਸਾਡੇ ਮੰਤਰੀ ਸਾਹਿਬਾਨ, ਮੁੱਖ ਮੰਤਰੀ ਸਾਹਿਬ ਜਿਹੜੇ ਨੇ ਸਾਡੇ ਪੂਰਾ ਇਨੀਸ਼ੀਏਟ ਲੈਣਗੇ ਔਰ ਪਟਿਆਲੇ ਨੂੰ ਖੂਬਸੂਰਤ ਬਣਾਉਣ ਦੇ ਵਿੱਚ ਆਪਣਾ ਸਾਰੇ ਅਸੀਂ ਯੋਗਦਾਨ ਦੇਵਾਂਗੇ।
ਸਾਰਾ ਮੀਡੀਆ ਲੋਕਲ ਹੀ ਮੀਡੀਆ ਹੈ। ਹਰੇਕ ਸਾਲ ਉਰੇ ਅੱਗ ਲੱਗਦੀ ਹੈਗੀ, ਕਿਉਂਕਿ ਮਿਥਾਈਲ ਗੈਸ ਜਿਹੜੀ ਹੈ, ਗੈਸ ਪੈਦਾ ਹੁੰਦੀ ਹੈ। ਕੋਈ ਜਾਣਬੁੱਝ ਕੇ ਨਹੀਂ ਲਾਉਂਦਾ ਕੋਈ ਅੱਗ, ਨਾ ਹੀ ਜਾਣਬੁੱਝ ਕੇ ਲੱਗਦੀ ਹੈਗੀ। ਇਹ ਬੀਜੇਪੀ ਨੇ ਇੱਕ ਡਰਾਮਾ ਜਿਹਾ ਰਚਿਆ ਹੋਇਆ। ਰਾਤ ਨੂੰ ਮਹਾਰਾਣੀ ਸਾਹਿਬ ਦੀ ਜੈਇੰਦਰ ਕੌਰ ਜੀ ਆ ਕੇ ਉਰੇ ਮੀਡੀਆ 'ਚ ਐਂ ਦਿਖਾ ਰਹੇ ਸੀਗੇ ਵੀ ਪਤਾ ਨਹੀਂ ਅਸੀਂ ਉਹ ਅੱਗ ਬੁਝਾਉਣੀ ਹੈ। ਸਾਡੇ ਪ੍ਰਸ਼ਾਸਨ ਦੇ ਵੱਲੋਂ, ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਔਰ ਸਾਡੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਸਾਹਿਬਾਨ ਹੈ, ਅਸੀਂ ਆਪ ਲੋਕੇਟ ਕਰ ਰਹੇ ਹਾਂ, ਅਸੀਂ ਦੇਖ ਰਹੇ ਹਾਂ ਮੌਕੇ ਤੋਂ ਮੌਕੇ ਔਰ ਅਸੀਂ ਗੱਡੀਆਂ ਲਾਈਆਂ ਵੀ ਹੈ, ਅਸੀਂ ਕਿਹੜਾ ਕੋਈ ਘਰੇ ਬੈਠੇ ਹਾਂ। ਇਹ ਥੋੜਾ ਤੁਸੀਂ ਰਾਤ ਨੂੰ ਕੱਲ ਨੂੰ ਆ ਗਏ, ਅਸੀਂ ਤਾਂ ਸਾਨੂੰ ਤਾਂ 4 ਦਿਨ ਹੋ ਗਏ। ਔਰ ਉਸ ਤੋਂ ਪਹਿਲਾਂ ਤੁਸੀਂ 5 ਸਾਲ ਤੁਹਾਡੀ ਸਰਕਾਰ ਰਹੀ ਹੈ, ਤੁਸੀਂ ਕਿੱਥੇ ਕੂੜਾ ਸ਼ਿਫਟ ਕਰਿਆ? ਉਹੀ ਦਾ ਉਹੀ ਡੰਪ ਵਧੀ ਗਿਆ। ਡੰਪ ਘਟਾਉਣ ਦੀ ਬਜਾਏ ਵਧਾਤਾ ਤੁਸੀਂ। ਅਸੀਂ ਉਹ ਪਹਿਲਾਂ ਤਾਂ ਅਸੀਂ ਪੁਰਾਣੇ ਠੇਕੇਦਾਰ ਕੈਂਸਲ ਕਰ ਰਹੇ ਹਾਂ, ਇਹਨਾਂ ਦੀ ਦੇਣ ਹੈ ਇਹ ਡੰਪ। ਇਹਨਾਂ ਨੂੰ ਚਾਹੀਦਾ ਵੀ ਪਹਿਲਾਂ ਡੰਪ ਸਾਫ਼ ਕਰਵਾਉਂਦੇ। ਸੀਐਮ ਸ਼ਹਿਰ ਦਾ ਸੀਗਾ, ਕਾਰਪੋਰੇਸ਼ਨ ਇਹਨਾਂ ਦੀ ਸੀਗੀ, ਇਹਨਾਂ ਨੇ ਉਸ ਤਰ੍ਹਾਂ ਦਾ ਕੰਮ ਕਰਿਆ ਨਹੀਂ। ਰੋਟੀਆਂ ਸੇਕਣ ਵਾਸਤੇ ਅੱਜ ਇਹ ਇਕੱਠੇ ਹੋ ਕੇ ਆ ਗਏ ਵੀ ਅਸੀਂ ਮੀਡੀਆ 'ਚ ਦਿਖਾਉਣ ਵਾਸਤੇ ਆਪਣੇ ਆਪ ਨੂੰ। ਅੱਗ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਕੋਈ ਕਹਿ ਰਹੇ ਵੀ ਅੱਗ ਲੱਗੇ।
ਮੇਅਰ ਸਾਹਿਬ, ਕਿੰਨੇ ਦਿਨ ਹੋ ਗਏ ਜੀ, ਕੀ ਕੁਛ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਕਿੰਨੀਆਂ ਕੁ ਗੱਡੀਆਂ ਨੇਗੀਆਂ ਜਿਹੜੀਆਂ ਲਾਈਆਂ ਹੋਈਆਂ ਨੇ ਜੀ?
ਦੇਖੋ, ਤਿੰਨ ਚਾਰ ਗੱਡੀਆਂ ਸਾਡੀਆਂ ਰੈਗੂਲਰ ਚੱਲ ਰਹੀਆਂ। ਅਸੀਂ ਹੁਣ ਸਾਡੀ ਇੱਕ ਮੋਟਰ, ਇੱਕ ਵੱਡੀ ਮੋਟਰ ਹੈ, ਅਸੀਂ ਉਹਦੇ ਵੀ ਸੁੰਡਕਾ ਲਾ ਕੇ, ਕਿਉਂਕਿ ਐਕਚੁਅਲੀ ਨੀਚੇ ਡੰਪ ਜਿਹੜਾ ਡੀਪ ਜ਼ਿਆਦਾ ਹੈਗਾ, ਉੱਥੇ ਗੈਸ ਪੈਦਾ ਹੁੰਦੀ ਹੈ। ਉਸ ਕਰਕੇ ਜਦ ਹਵਾ ਚੱਲਦੀ ਹੈ, ਗੈਸ ਕਰਕੇ ਅੱਗ ਲੱਗਦੀ ਹੈ। ਕੋਈ ਪਾਰਟਿਕੂਲਰ ਕਿਸੇ ਦਾ ਕੋਈ ਉਹ ਨਹੀਂ। ਅਸੀਂ ਕਿਹੜਾ ਚਾਹੁੰਦੇ ਹਾਂ? ਅਸੀਂ ਸਰਕਾਰ ਦੇ ਵਿੱਚ ਹੈ, ਅਸੀਂ ਥੋੜ੍ਹਾ ਚਾਹੁੰਦੇ ਵੀ ਕੋਈ ਬਦਨਾਮੀ ਹੋਵੇ।
ਸਰ ਹੁਣ ਜੀ ਉਹ ਮੇਅਰ ਸਾਹਿਬ, ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ ਜੀ, ਕਿ ਹੁਣ ਅੱਗੇ ਦੀ ਕੋਈ ਤੁਹਾਡੇ ਵੱਲੋਂ ਕੋਈ ਬਣਾਈ ਗਈ ਹੋਵੇ ਪਾਲਿਸੀ ਕਿ ਇਸ ਨੂੰ ਜਿਹੜਾ ਅੱਗੇ ਸ਼ਿਫਟ ਕਰਿਆ ਜਾਵੇ ਜਾਂ ਇਸ ਨੂੰ ਹੋਰ ਕੀ ਕੁਛ ਜਿਹੜਾ ਤੁਹਾਡੇ ਦਿਮਾਗ 'ਚ ਚੱਲ ਰਿਹਾ ਹੈ?
ਸਾਡੀ ਜਿਹੜੀ ਪਾਲਿਸੀ ਹੈ ਭਾਜੀ, ਅਸੀਂ ਜਿਹੜਾ ਡੰਪ ਹੈ ਇਸ ਨੂੰ ਖਤਮ ਕਰਾਂਗੇ, ਇਹਨੂੰ ਜ਼ੀਰੋ ਲੈਵਲ ਤੇ ਲਿਆਵਾਂਗੇ। ਜਿਹੜਾ ਫਰੈਸ਼ ਕੂੜਾ ਆ ਰਿਹਾ, ਉਹ ਸਾਡੀ ਕੰਪਨੀਆਂ ਨਾਲ ਟਾਈ ਅਪ ਚੱਲ ਰਿਹਾ, ਤਿੰਨ ਚਾਰ ਕੰਪਨੀਆਂ ਦੇ ਨਾਲ, ਕਿਉਂਕਿ ਸ਼ਹਿਰ ਦੇ ਵਿੱਚ 220 ਟਨ ਕੂੜਾ ਡੇਲੀ ਆਉਂਦਾ। ਅਸੀਂ ਉਹ ਜਿਹੜਾ ਹੈਗਾ ਮੇਨ ਤਾਂ ਸਾਡਾ ਮਕਸਦ ਹੈਗਾ ਕਿ ਅਸੀਂ ਜਿਹੜਾ ਫਰੈਸ਼ ਕੂੜਾ ਉਹਨੂੰ ਖਤਮ ਕਰਕੇ, ਔਰ ਇਸ ਦੇ ਟੈਂਡਰ ਅਸੀਂ ਲਾ ਰਹੇ ਹਾਂ। ਦੋ ਤਿੰਨ ਪਾਰਟੀਆਂ ਪਹਿਲਾਂ ਸੀ, ਉਹਨਾਂ ਦੇ ਟੈਂਡਰ ਅਸੀਂ ਕੈਂਸਲ ਕਰਤੇ, ਨਵੇਂ ਟੈਂਡਰ ਅਸੀਂ ਲਾ ਰਹੇ ਹਾਂ, ਕਿਉਂਕਿ ਉਹ ਕੰਪਨੀ ਜਿਹੜੀ ਇਹਨਾਂ ਨੇ ਹੀ ਟੈਂਡਰ ਦਿੱਤਾ ਹੋਇਆ ਸੀਗਾ, ਕੰਮ ਕਰ ਨਹੀਂ ਰਹੀ। ਅਸੀਂ ਉਹਨਾਂ ਨੂੰ ਬੁਲਾ ਕੇ ਕੱਲ੍ਹ ਵੀ ਕਿਹਾ ਸੀਗਾ ਵੀ ਜਦ ਤੱਕ ਡੰਪ ਸਾਫ਼ ਨਹੀਂ ਹੁੰਦਾ, ਅਸੀਂ ਤੁਹਾਡਾ ਟੈਂਡਰ ਕੈਂਸਲ ਕਰ ਦਾਂਗੇ। ਅਸੀਂ ਉਹਨਾਂ ਦਾ ਟੈਂਡਰ ਕੈਂਸਲ ਕਰਕੇ ਨਵੀਂ ਕੰਪਨੀ ਨੂੰ ਟੈਂਡਰ ਦੇ ਰਹੇ ਹਾਂ। ਇਹ ਤਾਂ ਫਰਦਰ ਅਗਲਾ ਸਟੈਪ ਹੈ, ਮਗਰ ਜਿਹੜਾ ਇਸ ਟਾਈਮ ਮੌਕੇ ਦੀ ਨਜ਼ਾਕਤ ਹੈ, ਅਸੀਂ ਅੱਗ ਬੁਝਾਉਣ 'ਚ ਅਸੀਂ ਆਪ ਪੂਰਾ ਜ਼ੋਰ ਲਾ ਰਹੇ ਹਾਂ। ਸਾਡੇ ਸਟਾਫ, ਸਾਡੀ ਕਾਰਪੋਰੇਸ਼ਨ ਪੂਰੀ, ਸਾਡੇ ਫਾਇਰ ਅਫਸਰ ਜਿਹੜੇ ਹੈਗੇ ਪੂਰੇ ਲੱਗੇ ਹੋਏ ਹੈਗੇ ਔਰ ਸਾਡੀਆਂ ਗੱਡੀਆਂ ਪ੍ਰੋਪਰ ਤਰੀਕੇ ਨਾਲ ਕੰਮ ਕਰ ਰਹੀਆਂ।
ਮੈਨੂੰ ਹੈਰਾਨੀ ਹੁੰਦੀ ਹੈ ਕਿ ਕਿਸ ਪੱਧਰ ਤੇ ਜਿਹੜੇ ਆਪੋਜੀਸ਼ਨ ਵਾਲੇ ਜਾ ਸਕਦੇ ਨੇ, ਕਿਸ ਲੈਵਲ ਤੇ ਗਿਰ ਸਕਦੇ ਨੇ ਕਿ ਆਪਣੇ ਆਪ ਦੀਆਂ ਜਿਹੜੀਆਂ ਸਿਆਸੀ ਰੈਲੇਵੈਂਸ ਆਪਣੀ ਬਣਾਉਣ ਖਾਤਰ ਉਹ ਇਹ ਜੇ ਬੇਤੁਕੇ ਬੇਬੁਨਿਆਦ ਜਿਹੜੇ ਨੇ ਇਲਜ਼ਾਮ ਜਿਹੜਾ ਸਰਕਾਰ ਤੇ ਲਗਾਉਂਦੇ ਨੇ। ਅੱਜ ਤੁਹਾਡੇ ਸਾਹਮਣੇ ਅਸੀਂ ਡੰਪ ਸਾਈਟ ਦੇ ਅੰਦਰ ਖੜੇ ਹਾਂ। ਅਸੀਂ ਬੰਨੇ ਦੇ ਉੱਤੇ ਖੜ ਕੇ ਬਾਹਰਲੇ ਪਾਸਿਓਂ ਅਸੀਂ ਬਾਈਟ ਨਹੀਂ ਦੇ ਰਹੇ, ਅਸੀਂ ਡੰਪ ਦੇ ਵਿੱਚ ਖੜੇ ਹਾਂ। ਤੁਸੀਂ ਦੇਖਿਆ ਚਾਰੋਂ ਪਾਸੇ ਜਿਹੜਾ ਹੈ garbage ਹੈ। ਔਨ ਗਰਾਊਂਡ ਸਿਚੁਏਸ਼ਨ ਨੂੰ ਸਮਝਣ ਵਾਸਤੇ, ਉਹਦਾ ਹੱਲ ਕਰਨ ਵਾਸਤੇ ਪਿਛਲੇ 4 ਦਿਨਾਂ ਤੋਂ ਸਾਰਾ ਮਿਊਨਿਸਪਲ ਕਾਰਪੋਰੇਸ਼ਨ, ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ, ਕਮਿਸ਼ਨਰ ਸਾਹਿਬ, ਸਾਰੇ ਉਹਨਾਂ ਦੇ ਸਟਾਫ ਤੇ ਉਹਨਾਂ ਦੇ ਆਫੀਸਰਸ ਜਿਹੜੇ ਨੇ ਮੌਕੇ ਤੇ ਆ ਕੇ ਵਿਜ਼ਿਟ ਕਰ ਚੁੱਕੇ ਨੇ ਤੇ ਉਹਦਾ ਹੱਲ ਕੱਢ ਰਹੇ ਨੇ। ਇਹ ਡੰਪ ਜਿਹੜਾ ਹੈਗਾ ਇਹ 3 ਸਾਲਾਂ 'ਚ ਨਹੀਂ ਬਣਿਆ। ਖੈਰ, ਇਸ ਦੇ ਬਾਰੇ ਮੈਂ ਮੌਕਾ ਆਏ ਤੇ ਗੱਲ ਕਰਾਂਗਾ। ਬੀਬਾ ਜੀ ਨੂੰ ਬਹੁਤ ਜਵਾਬ ਦੇਣੇ ਜੇ ਬਾਕੀ ਨੇ। ਮੈਂ ਸਬਰ ਵਾਲਾ ਬੰਦਾ ਤੇ ਇੱਕ ਦਿਨ ਜ਼ਰੂਰ ਤੁਹਾਡੇ ਨਾਲ ਰੂਬਰੂ ਹੋ ਕੇ ਗੱਲ ਕਰਾਂਗਾ ਉਹਨਾਂ ਬਾਰੇ। ਪਰ ਫਿਲਹਾਲ ਮੈਂ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਜਿਹੜੀ ਹੈ, ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਹੈ ਤਤਪਰ ਹੈ। ਔਨ ਹੈਂਡ ਜਿਹੜੀ ਅਪਰੋਚ ਅਸੀਂ ਰੱਖੀ ਹੋਈ ਹੈ ਔਰ NDRF, national disaster ਜਿਹੜਾ ਹੈ ਟੀਮ ਜਿਹੜੀ ਹੈ, ਉਹਦੇ ਵਾਸਤੇ ਉਹਨੂੰ ਰੈਕੁਜੀਸ਼ਨ ਕਰ ਰਹੇ ਹਾਂ। ਡੀਸੀ ਸਾਹਿਬ ਨੂੰ ਕਿਹਾ ਵੀ ਉੱਥੋਂ ਜੇ ਕੋਈ ਸਾਨੂੰ ਸਪੋਰਟ ਮਿਲ ਸਕੇ ਤੇ ਅਸੀਂ ਜਿਹੜਾ ਹੈ ਅੱਗ ਨੂੰ ਡਾਊਜ਼ ਕਰ ਦਿਆਂਗੇ। ਹੁਣ ਵੀ ਤੁਸੀਂ ਦੇਖੋ ਕਿ ਮਸ਼ੀਨਜ਼ ਲੱਗੀਆਂ ਹੋਈਆਂ ਨੇ, ਅਸੀਂ ਰਸਤਾ ਬਣਾ ਰਹੇ ਹਾਂ। ਰਸਤਾ ਬਣਾ ਕੇ ਉਸ ਸੈਂਟਰ ਪੁਆਇੰਟ ਤੇ ਜਾ ਰਹੇ ਹਾਂ, ਜਿੱਥੋਂ ਬਾਕੀ ਸਾਰੇ ਡੰਪ ਦੇ ਵਿੱਚ ਵੀ ਅਪਰੋਚ ਬਣ ਜਾਏਗੀ ਔਰ ਫਾਇਰ ਬ੍ਰਿਗੇਡ ਦੀ ਗੱਡੀਆਂ ਦੇ ਨਾਲ ਪਾਣੀ ਪਾ ਕੇ ਅੱਗ ਨੂੰ ਬੁਝਾ ਦਿੱਤਾ ਜਾਏਗਾ। ਸੋ ਪ੍ਰੋਬਲਮਸ ਆਂਦੀਆਂ ਨੇ, ਪਰ ਅਸੀਂ ਹੋਰਾਂ ਵਾਂਗੂ ਨਹੀਂ ਜਿਹੜੇ ਇੱਕ ਬੜੇ ਹੀ ਲਿਮਿਟਿਡ ਦਾਇਰੇ ਦੀ ਸੋਚ ਰੱਖਦੇ ਹੋਣ। ਅਸੀਂ ਉਹ ਲੋਕ ਹਾਂ ਜਿਹੜੇ ਗਰਾਊਂਡ ਲੈਵਲ ਤੇ ਜਾ ਕੇ ਪ੍ਰੋਬਲਮ ਨੂੰ ਸਮਝਦੇ ਹਾਂ ਤੇ ਉਹਦਾ ਹੱਲ ਕਰਦੇ ਹਾਂ। ਹੁਣ ਜਿਹੜਾ ਹੈ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਬਹੁਤ ਜਲਦ ਜਿਹੜਾ ਹੈ ਇਹਨੂੰ ਜਿਹੜਾ ਹੈ ਅੱਗ ਨੂੰ ਬੁਝਾ ਦਿੱਤਾ ਜਾਏਗਾ ਔਰ ਅੱਗੋਂ ਦੀ ਅਜਿਹਾ ਕੰਮ ਨਾ ਹੋਏ, ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈ ਇੱਥੇ ਇਨਫਰਾਸਟ੍ਰਕਚਰ ਕ੍ਰੀਏਟ ਕਰ ਰਹੇ ਹਾਂ। ਨਾਲ ਹੀ ਇਹ ਜਿਹੜਾ ਕੂੜਾ ਹੈ, ਇਹ ਪਿਛਲੇ 20 ਸਾਲਾਂ ਦਾ ਤੋਂ ਵੱਧ ਦਾ ਕੂੜਾ ਹੈ। ਇਹ ਕੂੜਾ 3 ਸਾਲਾਂ 'ਚ ਨਹੀਂ ਬਣਿਆ। ਇਹ ਡੰਪ ਨੂੰ ਉਦੋਂ ਨਹੀਂ ਇਹ ਨਿਜਾਤ ਦਵਾ ਸਕੇ ਜਦੋਂ 10 ਸਾਲ ਮੁੱਖ ਮੰਤਰੀ ਪਟਿਆਲੇ ਦੇ ਸੀਗੇ।